Sidhu Dairy Farm Mansa ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਦੋਸਤੋ ਟੋਟਲ ਆਰਡਰ ਸੀ ਆਪਣੇ ਕੋਲੇ 20 ਜੀ, 8 ਆਰਡਰ ਗਏ ਬੱਸ ਰਾਹੀਂ ਤੇ 12 ਆਰਡਰ ਡਾਕਖਾਨੇ ਰਾਹੀਂ ਜਾ ਰਹੇ ਹੈਗੇ। ਪਹਿਲਾ ਆਰਡਰ ਹੈ ਜੀ weight 6 kilo, Piara Singh son of Harbans Singh, district Moga ਦੇ ਆਰਡਰ ਹੈ। ਫੋਨ ਨੰਬਰ ਹੈ ਬਾਈ ਦਾ 62834 41997। ਵੀਰ ਨੇ ਵੀਡੀਓ ਦੇਖ ਕੇ ਪਹਿਲੀ ਵਾਰ ਦਵਾਈ ਮੰਗਵਾਈ ਹੈ ਤੇ ਇਸ ਵੀਰ ਨੇ 2500 ਦੀ ਮੈਡੀਸਨ ਮੰਗਵਾਈ ਹੈ ਜੀ। ਨੈਕਸਟ ਆਰਡਰ ਹੈ ਜੀ weight 6 kilo, ਇਸ ਵੀਰ ਨੇ ਵੀ 2500 ਦੀ ਮੈਡੀਸਨ ਮੰਗਵਾਈ ਹੈ। Happy Singh son of Kapoor Singh, phone number ਹੈ ਵੀਰ ਦਾ 97790 22697, ਡਿਸਟ੍ਰਿਕਟ ਲੁਧਿਆਣਾ ਦਾ ਆਰਡਰ ਹੈ। ਇਸ ਵੀਰ ਨੇ ਵੀ ਪਹਿਲੀ ਵਾਰ ਮੈਡੀਸਨ ਮੰਗਵਾਈ ਹੈ ਵੀਡੀਓ ਦੇਖ ਕੇ। ਨੈਕਸਟ ਆਰਡਰ ਹੈ ਜੀ weight 3 kilo, ਇਹ 1400 ਦੀ ਮੈਡੀਸਨ ਮੰਗਵਾਈ ਹੈ ਜੀ। Doctor Davinder Singh son of Gurdeep Singh, BPO Shri Jeevan Nagar, Rania, district Sirsa ਦਾ ਇਹ ਆਰਡਰ ਹੈ ਜੀ, ਹਰਿਆਣਾ ਦਾ। ਫੋਨ ਨੰਬਰ ਹੈ 94666 86174। ਇਸ ਵੀਰ ਨੇ ਦੂਸਰੀ ਵਾਰ ਮੈਡੀਸਨ ਮੰਗਵਾਈ ਹੈ ਜੀ। ਪਹਿਲੀ ਵਾਰ ਤਾਂ ਦੇਖੋ ਹਰ ਇੱਕ ਬਾਈ ਮੈਡੀਸਨ ਮੰਗਵਾ ਲੈਂਦਾ, ਪਰ ਦੂਸਰੀ ਵਾਰ ਕਦੋਂ ਮੰਗਵਾਉਂਦਾ ਬੰਦਾ? ਜਦੋਂ ਬੰਦੇ ਨੂੰ ਰਿਜ਼ਲਟ ਮਿਲੇ। ਇਸ ਭਰਾ ਨੇ ਦੂਜੀ ਵਾਰ ਮੰਗਵਾਈ ਹੈ। ਨੈਕਸਟ ਆਰਡਰ ਹੈ ਜੀ weight 3 kilo, ਇਸ ਵੀਰ ਨੇ ਵੀ 1400 ਦੀ ਮੈਡੀਸਨ ਮੰਗਵਾਈ ਹੈ ਜੀ। ਸੁਮਿਤ ਕੁਮਾਰ ਸਨ of Satvir Singh, Zafargarh Julana, Jind, Haryana the order ਹੈ ਜੀ ਇਹ, 79880 64220। ਇਸ ਵੀਰ ਨੇ ਵੀ ਪਹਿਲੀ ਵਾਰ ਮੈਡੀਸਨ ਮੰਗਵਾਈ ਹੈ ਜੀ। ਨੈਕਸਟ ਆਰਡਰ ਹੈ ਜੀ ਮਨੀਸ਼ ਕੁਮਾਰ ਸਨ of Ram Sharan, district Patiala ਦਾ ਹੀ ਆਰਡਰ ਹੈ। ਫੋਨ ਨੰਬਰ 99141 60090। ਇਸ ਵੀਰ ਨੇ ਵੀ ਦੂਸਰੀ ਵਾਰ ਮੈਡੀਸਨ ਮੰਗਵਾਈ ਹੈ ਜੀ, ਪਹਿਲਾਂ ਵੀ ਇਹਨਾਂ ਨੇ ਆਪਣੀ ਦਵਾਈ ਵਰਤੀ ਹੈ। ਫੋਨ ਨੰਬਰ ਹੈ ਵੀਰ ਦਾ 99141 60090। ਨੈਕਸਟ ਆਰਡਰ ਹੈ ਜੀ weight 6 kilo, Tarun Kumar, phone number ਹੈ ਜੀ 98576 47700, ਹਿਮਾਚਲ ਪ੍ਰਦੇਸ਼ ਦਾ ਇਹ ਆਰਡਰ ਹੈ। ਮੈਂ ਕਈ ਵੀਡੀਓ 'ਚ ਕਿਹਾ ਵੀ ਆਪਣੀ ਜੋ ਮੈਡੀਸਨ ਹੈ ਹਿਮਾਚਲ, ਹਰਿਆਣਾ, ਗੁਜਰਾਤ, ਮਹਾਰਾਸ਼ਟਰ ਤੱਕ ਜਾ ਰਹੀ ਹੈ ਜੀ। ਇਹ 'ਚ ਹਰਿਆਣੇ ਦੇ ਵੀ ਆਰਡਰ ਤੇ ਹਿਮਾਚਲ ਦੇ ਵੀ। ਦੂਸਰੀ ਗੱਲ, ਇਸ ਵੀਰ ਨੇ ਵੀ ਦੂਸਰੀ ਵਾਰ ਮੰਗਵਾਈ ਹੈ ਜੀ। ਤਰੁਣ ਕੁਮਾਰ ਹੈ ਜੋ, ਇਹ ਵੀ ਡਾਕਟਰੀ ਦਾ ਕੰਮ ਹੈ ਬਾਈ ਦਾ। ਪਹਿਲਾਂ ਵੀ ਇਹਨਾਂ ਨੇ ਦਵਾਈ ਵਰਤੀ ਹੈ, ਹੁਣ ਦੁਬਾਰਾ ਫੇਰ ਵਰਤੀ ਹੈਗੀ। ਜੇ ਰਿਜ਼ਲਟ ਆ ਤਾਂ ਫੇਰ ਹੀ ਮੰਗਵਾਈ ਹੈ। ਬਾਕੀ ਫੋਨ ਨੰਬਰ ਕਰਕੇ ਕੋਈ ਵੀ ਪੁੱਛ ਸਕਦਾ। ਫੋਨ ਨੰਬਰ ਮੈਂ ਬਾਈ ਦਾ ਬੋਲਦਾ, ਇੱਕ ਵਾਰ ਦੁਬਾਰਾ ਫੇਰ ਬੋਲ ਦਿੰਦਾ, 98576 47700 ਫੋਨ ਨੰਬਰ ਹੈ ਜੀ ਵੀਰ ਦਾ। ਨੈਕਸਟ ਆਰਡਰ ਹੈ ਜੀ ਗੁਰਦੀਪ ਸਿੰਘ ਸਨ of Amarjit Singh, district Mohali the order ਹੈ ਜੀ। ਫੋਨ ਨੰਬਰ 88473 67952। ਇਸ ਵੀਰ ਨੇ ਵੀ 2500 ਦੀ ਮੈਡੀਸਨ ਮੰਗਵਾਈ ਹੈ। ਇਸ ਵੀਰ ਨੇ ਪਹਿਲੀ ਵਾਰ ਮੈਡੀਸਨ ਮੰਗਵਾਈ ਹੈ ਜੀ। ਨੈਕਸਟ ਆਰਡਰ ਹੈ ਜੀ 4.5 kilo, Avtar Singh son of Jeet Singh, Moga district the order ਹੈ ਜੀ। ਫੋਨ ਨੰਬਰ 87270 29036। ਇਸ ਵੀਰ ਨੇ ਪਹਿਲੀ ਵਾਰ ਮੈਡੀਸਨ ਮੰਗਵਾਈ ਹੈ ਜੀ। ਇਸ ਵੀਰ ਨੇ 1800 ਦੀ ਮੈਡੀਸਨ ਮੰਗਵਾਈ ਹੈ ਜੀ। ਨੈਕਸਟ ਆਰਡਰ ਹੈ ਜੀ weight 6 kilo, Sushil Kumar, Haryana ਦਾ ਆਰਡਰ ਹੈ ਜੀ, ਡਿਸਟ੍ਰਿਕਟ ਕੈਥਲ ਦਾ। ਫੋਨ ਨੰਬਰ ਹੈ 98139 97065। ਇਸ ਵੀਰ ਨੇ ਵੀ 2500 ਦੀ ਮੈਡੀਸਨ ਪਹਿਲੀ ਵਾਰ ਮੰਗਵਾਈ ਹੈ ਜੀ। ਨੈਕਸਟ ਆਰਡਰ ਹੈ ਜੀ weight 6 kilo, Sandeep Singh son of Hari Singh, ਡਿਸਟ੍ਰਿਕਟ ਪਾਨੀਪਤ ਦਾ ਆਰਡਰ ਹੈ ਹਰਿਆਣਾ ਦਾ ਜੀ। ਇਸ ਵੀਰ ਨੇ ਵੀ ਦੂਸਰੀ ਵਾਰ ਮੈਡੀਸਨ ਮੰਗਵਾਈ ਹੈ, ਪਿਛਲੇ ਸਾਲ ਵੀ ਇਹਨਾਂ ਨੇ ਆਪਣੀ ਮੈਡੀਸਨ ਵਰਤੀ ਸੀ। ਫੋਨ ਨੰਬਰ ਹੈ ਵੀਰ ਦਾ 90504 84227। ਕੋਈ ਵੀ ਵੀਰ ਇਸ ਵੀਰ ਨੂੰ ਦਵਾਈ ਦਾ ਰਿਜ਼ਲਟ ਪੁੱਛ ਸਕਦਾ ਹੈ। ਇਸ ਵੀਰ ਨੇ ਵੀ 2500 ਦੀ ਮੈਡੀਸਨ ਮੰਗਵਾਈ ਹੈ ਜੀ। ਨੈਕਸਟ ਆਰਡਰ ਹੈ ਜੀ, weight 4.5 kilo, Balram Singh, Fazilka district ਦਾ ਇਹ ਆਰਡਰ ਹੈ ਜੀ। ਫੋਨ ਨੰਬਰ ਹੈ 98769 14736। ਇਸ ਵੀਰ ਨੇ ਵੀ ਪਹਿਲੀ ਵਾਰ ਮੈਡੀਸਨ ਮੰਗਵਾਈ ਹੈ ਜੀ ਵੀਡੀਓ ਦੇਖ ਕੇ। ਨੈਕਸਟ ਆਰਡਰ ਤੇ ਲਾਸਟ ਆਰਡਰ ਹੈ ਜੀ, ਕਿੱਕਰ ਸਿੰਘ, ਵਿਲੇਜ ਸੁਰਸਿੰਘ ਵਾਲਾ, ਡਿਸਟ੍ਰਿਕਟ ਫਿਰੋਜ਼ਪੁਰ। ਫੋਨ ਨੰਬਰ ਹੈ ਜੀ 7710505462। ਇਹਨਾਂ ਨੇ ਵੀ ਪਹਿਲੀ ਵਾਰ ਮੈਡੀਸਨ ਮੰਗਵਾਈ ਹੈ ਜੀ, ਸੌਰੀ, ਇਹਨਾਂ ਨੇ ਦੂਸਰੀ ਵਾਰ ਮੈਡੀਸਨ ਮੰਗਵਾਈ ਹੈ। ਪਹਿਲਾਂ ਵੀ ਪਿਛਲੇ ਸਾਲ ਵੀ ਇਹਨਾਂ ਨੇ ਇੱਕ ਵਾਰੀ ਯੂਜ਼ ਕਰੀ ਹੈ ਮੈਡੀਸਨ, ਹੁਣ ਦੁਬਾਰਾ ਫੇਰ ਮੰਗਵਾਈ ਹੈ ਜੀ। ਇਹ ਟੋਟਲ 12 ਆਰਡਰ ਹੈ ਜੀ ਜੋ ਡਾਕਖਾਨੇ ਦੁਆਰਾ ਜਾ ਰਹੇ ਹੈਗੇ। ਇਹਨਾਂ ਚੋਂ ਹਿਮਾਚਲ, ਹਰਿਆਣਾ ਤੇ ਪੰਜਾਬ ਦੇ ਆਰਡਰ ਹੈ ਜੀ, ਵੱਖ-ਵੱਖ ਜ਼ਿਲ੍ਹਿਆਂ ਦੇ। ਕਈ ਵੀਰਾਂ ਨੇ ਦੂਸਰੀ ਵਾਰ ਮੈਡੀਸਨ ਮੰਗਵਾਈ ਹੈ, ਕਈ ਵੀਰਾਂ ਨੇ ਪਹਿਲੀ ਵਾਰ। ਕੋਈ ਵੀ ਬੰਦਾ ਇਹ ਵੀਰਾਂ ਨੂੰ ਫੋਨ ਕਰਕੇ ਪੁੱਛ ਸਕਦਾ ਵੀ ਦਵਾਈ ਦਾ ਰਿਜ਼ਲਟ ਕਿਵੇਂ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।